ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ Pent plazo ਦੀ cutting ਦੱਸਣ ਜਾ ਰਹੇ ਹਾਂ। ਹਾਂਜੀ, ਇਹ ਹੈਗਾ ਵਾ 20 ਹਿੱਪ ਵਾਲਿਆਂ ਦੀ ਪਲਾਜ਼ੋ ਪੈਂਟ ਕਟਿੰਗ। ਇਹਨਾਂ ਦੀ ਫਰੰਟ ਆਪਾਂ ਲੈਣੀ ਆ 12 ਇੰਚ ਔਰ ਲੈਂਥ ਹੈਗੀ ਆ ਸਾਡੀ 36। ਆਲਰੇਡੀ ਅਸੀਂ 36 ਲੈਂਥ ਲੈ ਕੇ ਤੇ 2.5 ਇੰਚ ਦਾ ਮਾਰਜਨ ਆਪਾਂ ਲੈ ਲੈਣਾ ਵਾ, ਜੋ ਕਿ ਆਪਾਂ ਫੋਲਡ ਕਰਨਾ ਹੈ। ਠੀਕ ਹੈ ਜੀ। ਹੁਣ ਅਸੀਂ ਇਹਦਾ ਆਸਣ ਲਵਾਂਗੇ। ਆਸਣ ਹੈ 12 ਇੰਚ, ਫਰੰਟ ਨੈਕ, ਫਰੰਟ ਦਾ 12 ਇੰਚ ਆਸਣ ਹੈ ਤੇ 2.5 ਇੰਚ ਅਸੀਂ ਇਹਦਾ ਵੱਧ ਲਵਾਂਗੇ ਆਸਣ ਦਾ। ਇਹਦੀ ਅਸੀਂ ਹਲਕੀ ਜਿਹੀ ਗੁਲਾਈ ਪਾਣੀ ਹੈ ਰਾਊਂਡ ਸ਼ੇਪ 'ਚ। ਓਕੇ, ਤੇ ਨੀਚੇ ਆਪਾਂ ਬਾਟਮ ਲਵਾਂਗੇ 8 ਇੰਚ ਦਾ। ਸਾਡਾ 6 ਇੰਚ ਬਾਟਮ ਤਿਆਰ ਹੋਏਗਾ। 2 ਇੰਚ ਦਾ ਅਸੀਂ ਮਾਰਜਨ ਦੇ ਰਹੇ ਹਾਂ ਲੂਜ਼ਿੰਗ, ਜੋ ਕਿ ਟਾਈਟ ਵੀ ਕਰਨਾ ਹੋਵੇ ਤਾਂ ਕਰ ਸਕਦੇ ਆਪਾਂ। ਉਸ ਤੋਂ ਬਾਅਦ ਅਸੀਂ 15 ਇੰਚ ਦਾ ਆਸਣ ਲੈਣਾ ਬੈਕ ਦਾ, ਤਾਂ ਜੋ ਸਾਨੂੰ ਬੈਠਣ 'ਚ ਉੱਠਣ 'ਚ ਕੋਈ ਦਿੱਕਤ ਨਾ ਹੋਵੇ। ਤੇ 2.5 ਇੰਚ ਦੀ ਅਸੀਂ ਗੁਲਾਈ ਲੈਣੀ ਆ। ਨੀਚੇ ਤੋਂ ਵੀ ਆਪਾਂ 2-2 ਇੰਚ ਦੀ ਲੂਜ਼ਿੰਗ ਲੈਣੀ ਆ, ਜਿਹਨੂੰ ਕਿ ਆਪਾਂ ਆਸਣ ਨਾਲ ਮਿਲਾਣਾ ਹੈ। ਲਓ ਜੀ, ਇਹ ਸਾਡੀ ਸਿੰਪਲ ਤੇ ਈਜ਼ੀ Pent plazo ਦੀ cutting ਆ। ਬਾਕੀ ਅਸੀਂ ਤੁਹਾਨੂੰ ਇਹਦੀ ਸਟਿਚਿੰਗ ਵੀ ਦੱਸਾਂਗੇ ਤੇ ਤੁਸੀਂ ਜੁੜੇ ਰਹੋ ਸਾਡੇ ਨਾਲ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਨਾ ਨਾ ਭੁੱਲਣਾ ਪਲੀਜ਼। ਧੰਨਵਾਦ ਜੀ ਤੁਹਾਡਾ।